ਜਗਜੀਤ ਸਿੰਘ ਢੱਲੇਵਾਲ ਖਨੌਰੀ ਬਾਡਰ ਦੇ ਉੱਤੇ ਖੜੇ ਨੇ ਤੇ ਉੱਥੇ ਕੁਝ ਵੀਰਾਂ ਵੱਲੋਂ ਮਾਲੀ ਸਹਾਇਤਾ ਤੇ ਜਿਹੜੀ ਨਗਦ ਰਾਸ਼ੀ ਅਤੇ ਜਿਹੜਾ ਸਮਾਨ ਹੈ ਰਸਦ ਦਾ ਉਹ ਭੇਜਿਆ ਹੈ ਤੇ ਉਹ ਜਗਜੀਤ ਸਿੰਘ ਢੱਲੇਵਾਲ ਕਾਫੀ ਖੁਸ਼ ਦਿਖਾਈ ਦਿੱਤੇ ਉਹਨਾਂ ਨੇ ਕਿਹਾ ਕਿ ਅਸੀਂ ਖੁਸ਼ ਇਸ ਕਲੋਂ ਆ ਕਿ ਸਾਡੇ ਧਰਨੇ ਨੂੰ ਦੇਖਿਆ ਜਾ ਰਿਹਾ ਨਜ਼ਰੋਂ ਪਰੋਖੇ ਨਹੀਂ ਕੀਤਾ ਜਾ ਰਿਹਾ ਤੇ ਸਾਨੂੰ ਪਤਾ ਹੈ ਕਿ ਧਰਨਾ ਚੱਲ ਰਿਹਾ ਤੇ ਹਰ ਕੋਈ ਇਸ ਦੇ ਵਿੱਚ ਸਹਿਯੋਗ ਦੇ ਰਿਹਾ ਤੇ ਸਹਿਯੋਗ ਦੀ ਭਾਵਨਾ ਨਾਲ ਹੀ ਇਹ ਧਰਨੇ ਚੱਲਦੇ ਹੁੰਦੇ ਨੇ ਇਕੱਲੇ ਬੰਦੇ ਜਾਂ ਪਾਰਟੀ ਦੇ ਇਹ ਧਰਨੇ ਨਹੀਂ ਹੁੰਦੇ ਸਾਰੇ ਕਿਸਾਨਾਂ ਦੇ ਮਜ਼ਦੂਰਾਂ ਦੇ ਇਕੱਠੇ ਧਰਨੇ ਹੁੰਦੇ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰੋ ਅਤੇ ਅਸੀਂ ਸਭ ਦੇ ਧੰਨਵਾਦੀ ਹਾਂ ਉਹਨਾਂ ਨੇ ਹੋਰ ਕੀ ਕਿਹਾ ਤੁਹਾਨੂੰ ਸੁਣਾਉਣੀ ਆ ਇਸ ਵੇਲੇ ਅਸੀਂ ਖਨੋਰੀ ਬਾਰਡਰ ਤੇ ਖੜੇ ਆ ਤੁਸੀਂ ਲਗਾਤਾਰ ਦੇਖ ਰਹੇ ਹੋ ਕਦੇ ਕਿਸੇ ਪਿੰਡ ਵੱਲੋਂ ਕਦੇ ਕਿਸੇ ਬਲਾਕ ਵੱਲੋਂ ਕਦੇ ਕਿਸੇ ਜਿਹੇ ਵੱਲੋਂ ਇੱਥੇ ਮੋਰਚੇ ਦੇ ਵਿੱਚ ਚੱਲ ਰਹੀ ਲੰਗਰਾਂ ਦੀ ਸੇਵਾ ਲਗਾਤਾਰਤਾ ਬਣੀ ਹੋਈ ਹੈ ਸੰਗਤਾਂ ਭੇਜ ਰਹੀਆਂ ਨੇ ਔਰ ਆ ਇੱਕ ਅਜੀਬ ਕਿਸਮ ਦੀ ਗੱਲ ਹੈ ਕੁਝ ਵੱਖਰੀ ਗੱਲ ਇਹ ਹੈ ਕਿ ਇਹ ਜਿਹੜਾ ਸਮਾਨ ਆਇਆ 3 ਟੀਨ ਸਰੋਂ ਦੇ ਤੇਲ ਦੇ ਆਏ ਨੇ ਤੇ ਦੋ ਬੈਗ ਲਗਭਗ 70 ਕਿਲੋਟਨ ਪਿਆਜ਼ ਇੱਥੇ ਆਇਆ ਇਹ ਉਸ ਬਾਰਡਰ ਬੰਨੀਓ ਆਇਆ ਹੈ ਫਤੇਗਰ ਸਾਹਿਬ ਤੇ ਨਾਲ ਪਟਿਆਲੇ ਦੇ ਕੁਸ਼ਲ ਸਾਡਾ ਜਿਹੜਾ ਇੱਕ ਬਲੌਕ ਆ ਉਹਨਾਂ ਵੱਲੋਂ ਨਾਲ ਮਿਲ ਕੇ ਸੇਵਾ ਕੀਤੀ ਗਈ ਹੈ ਮੈਂ ਧੰਨਵਾਦੀ ਆ ਉਹਨਾਂ ਵੀਰਾਂ ਦਾ ਜਿਹੜੇ ਉੱਥੇ ਬੈਠੇ ਜਾਂ ਜਿਹੜਾ ਤੇਲ ਤੇ ਗੱਲ ਕਰੀਏ ਤਾਂ ਸਾਡੇ ਬਾਹਰ ਬੈਠੇ ਕਿਸੇ ਨੌਜਵਾਨ ਨੇ ਅਪੀਲ ਸੁਣੀ ਹੋਣੀ ਹੈ ਰਜਿੰਦਰ ਜੀ ਹੁਣੇ ਉਹ ਪ੍ਰਾਲਾ ਕੀਤਾ ਹੈ ਕਿ ਵੀ ਮੈਂ ਉੱਥੇ ਮਦਦ ਭੇਜਣੀ ਹੈ ਧੰਨਵਾਦੀ ਆ ਅਸੀਂ ਉਹਨਾਂ ਨੌਜਵਾਨਾਂ ਦੇ ਜਿਹੜੇ ਬਾਹਰ ਬੈਠੇ ਵੀ ਇਸ ਮੋਰਚੇ ਦਾ ਫਿਕਰ ਕਰ ਰਹੇ ਨੇ 3 ਟੀਨ ਤੇਲ ਦੇ ਭੇਜੇ ਗਏ ਹਨ ਵੱਲੋਂ ਆ ਰਾਜਪੁਰਾ ਬਲਾਕ ਵੱਲੋਂ ਇੱਥੇ ਪਿਆਜ਼ ਭੇਜਿਆ ਗਿਆ ਹੈ ਤੋਂ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਦੋਸਤੋ ਐਸ ਤਰ੍ਹਾਂ ਦਾ ਜਦੋਂ ਰਾਸ਼ਨ ਹੁੰਦਾ ਇਹਦੇ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦਾ ਮੋਰਚੇ ਦੇ ਨਾਲ ਲਗਾਓ ਕਿੰਨਾ ਕਿੰਨੀ ਕਿੰਨੀ ਦੂਰ ਬੈਠੇ ਲੋਕ ਅੱਜ ਵੀ ਮੋਰਚੇ ਪ੍ਰਤੀ ਸੰਜੀਦਾ ਨੇ ਮੋਰਚੇ ਪ੍ਰਤੀ ਸੀਰੀਅਸ ਨੇ ਮੋਰਚੇ ਪ੍ਰਤੀ ਚਿੰਤਤ ਨੇ ਔਰ ਇਹੋ ਜਿਹੇ ਚਿੰਤਕ ਵਿਅਕਤੀਆਂ ਦੇ ਕਰਕੇ ਮੋਰਚਾ ਅਜ ਦਿਨ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ ਹੈ ਮੋਰਚਾ ਜਿੱਤ ਵੱਲ ਨੂੰ ਵੱਧ ਰਿਹਾ ਹੈ ਸੋ ਪਤਾ ਲੱਗਿਆ ਉਹਨਾਂ ਦੇ ਦਿਨਾਂ 'ਚ ਅੱਜ ਇੱਥੇ ਮੇਰੇ ਕੋਲੇ ਗੱਦੜਵਾਹਾ ਬਲਾਕ ਦੇ ਪ੍ਰਧਾਨ ਜੀ ਆਏ ਉਹਨਾਂ ਨੇ ਵੀ ਗੱਲ ਕੀਤੀ ਕਿ ਮੇਰੇ ਬਲਾਗ ਤੋਂ ਵੀ ਰਾਸ਼ਨ ਇਕੱਠਾ ਹੋ ਰਿਹਾ ਹੈ। ਉਹ ਮੇਰਾ ਖਿਆਲ ਹੈ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਹ ਰਾਸ਼ਨ ਵੀ ਇੱਥੇ ਪਹੁੰਚ ਜਾਣਾ। ਤੋਂ ਇੱਕ ਮੈਂ ਬੇਨਤੀ ਜ਼ਰੂਰ ਕਰਨਾ ਇਹ ਬਹੁਤ ਧੰਨਵਾਦੀ ਆ ਮੈਂ ਜਿਨ੍ਹਾਂ ਨੇ ਇਹ ਪਿਆਜ਼ ਭੇਜਿਆ ਹੈ। ਕਿਉਂਕਿ ਲੰਗਰਾਂ ਦੇ ਵਿੱਚ ਪਿਆਜ਼ ਤੇ ਦਾਲਾਂ ਦੀ ਵਰਤੋਂ ਵੱਧ ਹੁੰਦੀ ਹੈ। ਉਹ ਬਰਾਬਰ ਉਨੀ ਤਕਰੀਬਨ ਉਹਨਾਂ ਦੀ ਵਰਤੋਂ ਹੁੰਦੀ ਹੈ ਉਹਨਾਂ ਚੀਜ਼ਾਂ ਦੀ। ਸੋ ਇਸ ਕਰਕੇ ਸਾਨੂੰ ਘਰ ਜੇ ਵੱਧ ਤੋਂ ਵੱਧ ਸੰਗਤਾਂ ਦਾਲਾਂ ਪਿਆਜ਼ ਇਹ ਤੇਲ ਵਗੈਰਾ ਵਰਗੀਆਂ ਚੀਜ਼ਾਂ ਭੇਜਦੇ ਨੇ ਤਾਂ ਫਿਰ ਸਾਨੂੰ ਇੱਥੇ ਬਦਲਾਛਦਲੀ ਕਰਨ ਦੀ ਲੋੜ ਨਹੀਂ ਪੈਂਦੀ ਨਹੀਂ ਤਾਂ ਪਰ ਜਦੋਂ ਇਹਨਾਂ ਚੀਜ਼ਾਂ ਦੀ ਕਮੀ ਆਉਂਦੀ ਆ ਇੱਥੇ ਲੰਗਰਾਚ ਉਦੋਂ ਸਾਨੂੰ ਮਜਬੂਰ ਨਾ ਤੁਹਾਡੀ ਦਿੱਤੀ ਹੋਈ ਸੇਵਾ ਨੂੰ ਕਦੇ ਦਾਲ ਚੱਕਨਵਲਟ ਕਰਦੇ ਆ ਕਦੇ ਪਿਆਜ਼ ਦੇ ਵਿੱਚ ਕਨਵਲਟ ਕਰਦੇ ਆ ਫਿਰ ਅਸੀਂ ਉਹਨੂੰ ਬਦਲਦੇ ਆ ਲੇਕਿਨ ਸਾਨੂੰ ਫਿਰ ਉਹ ਬਦਲਣਾ ਪੈਂਦਾ ਤੁਹਾਡੀ ਦਿੱਤੀ ਕਣਕ ਨੂੰ ਲਾ ਜਾ ਕੇ ਉਹਦੇ ਉਹਦੇ ਇਹ ਵਿੱਚ ਦੇ ਵਿੱਚ ਸਾਨੂੰ ਪਿਆਜ਼ ਦਾਲਾਂ ਤੇ ਇਹ ਸਾਰੀਆਂ ਚੀਜ਼ਾਂ ਲੈਉਣੀਆਂ ਪੈਂਦੀਆਂ ਨੇ। ਸੋ ਕੋਸ਼ਿਸ਼ ਕਰੋ ਅਗਰ ਵੱਧ ਤੋਂ ਵੱਧ ਦਾਲ, ਕਾਲਾ ਦਾਲਾਂ ਤੇਲ, ਪਿਆਜ਼ ਵਗੈਰਾ ਭੇਜ ਸਕੋ। ਨਹੀਂ ਤਾਂ ਪਰ ਜਿੰਨਾ ਵੱਧ ਤੋਂ ਵੱਧ ਜਿਹੜੇ ਤਰੀਕੇ ਨਾਲ ਤੁਸੀਂ ਰਾਸ਼ਨ ਭੇਜ ਰਹੇ ਹੋ, ਉਹ ਰਾਸ਼ਨ ਜਿਹੜਾ ਆ ਰਿਹਾ ਪਰ ਸਾਨੂੰ ਉਹਨੂੰ ਬਦਲਾਛਦਲੀ ਕਰਨੀ ਪੈਂਦੀ ਹੈ ਔਰ ਆਪ ਸਭ ਨੂੰ ਮੇਰੀ ਦੁਬਾਰਾ ਹੱਥ ਜੋੜ ਕੇ ਬੇਨਤੀ ਆ ਦੋਸਤੋ ਕਿ ਇਹਦੇ 'ਚ ਸੀਰੀਅਸ ਹੋ ਬੋ। ਦੇਖੋ ਸੇਵਾ ਕਰਨ ਵਾਲੇ ਬਾਹਰਲੇ ਮੁਲਕ ਚ ਬੈਠੇ ਤੁਹਾਡੇ ਲਈ ਸੇਵਾਵਾਂ ਭੇਜ ਰਹੇ ਨੇ ਉਹ ਤੁਹਾਡਾ ਫਿਕਰ ਕਰ ਰਹੇ ਨੇ ਕਿ ਇਹਨਾਂ ਟਰਾਲੀਆਂ ਚ ਸਾਡੇ ਕਿਸਾਨ ਬੈਠੇ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ ਉਹ ਮਦਦ ਕਰਨੀ ਚਾਹ ਰਹੇ ਨੇ ਮਦਦ ਕਰ ਰਹੇ ਨੇ ਲਗਾਤਾਰ ਤੁਹਾਡੀ ਆਪ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਹੈਲਪ ਉਹਨਾਂ ਦੀ ਮਦਦ ਨੂੰ ਕਬੂਲ ਦੇ ਹੋਏ ਆਪਾਂ ਆਓ ਤਕੜੇ ਹੋ ਕੇ ਇਸ ਮੋਰਚੇ ਨੂੰ ਮਜ਼ਬੂਤ ਕਰੀਏ ਕਿਉਂਕਿ ਆਉਣ ਵਾਲੇ ਦਿਨਾਂ ਚ ਜਿਸ ਤਰ੍ਹਾਂ ਦੇ ਬਿਆਨ ਕਾਂਗਰਸ ਦੇ ਲੀਡਰ ਹੁੱਡਾ ਸਾਹਿਬ ਹੋਰਾਂ ਦੇ ਆ ਰਹੇ ਨੇ ਕਿ ਅਗਰ ਕਾਂਗਰਸ ਦੀ ਸਰਕਾਰ ਬਣੀ ਤਾਂ ਅਸੀਂ ਬੈਰੀਕਾਡ ਖੋਲ ਦੇਣਿਆ ਤੇ ਜੇ ਬੈਰੀਕਾਡ ਖੁੱਲਦਿਆ ਤਾਂ ਬਾਰੇ ਦੋਸਤੋ ਤੁਹਾਡੇ ਲਈ ਹੋਰ ਏਦੋਂ ਵਧੀਆ ਚੜ੍ਹਦੀ ਕਲਾ ਦੀ ਗੱਲ ਕੋਈ ਨਹੀਂ ਹੋਏਗੀ ਤਿਆਰੀ ਕਰੋ ਆਓ ਇੱਥੇ ਮੋਰਚੇ ਨੂੰ ਸਮਝੇ ਸਾਰੀਆਂ ਟਰਾਲੀਆਂ ਦੇ ਵਿੱਚ ਸਾਡੀ ਗਿਣਤੀ ਨੂੰ ਵਧਾਈਏ ਜਿਹੜੀਆਂ ਕੋਈ ਟਰਾਲੀਆਂ ਕੋਈ ਟਰੈਕਟਰ ਗਏ ਵੀ ਨੇ ਉਹ ਵਾਪਸ ਲੈ ਕੇ ਆਈਏ ਕਿਉਂਕਿ ਆਪਾਂ ਜਦੋਂ ਤੁਰਨਾ ਹੈ ਉਦੋਂ ਫਿਰ ਹਰੇਕ ਟਰਾਲੀ ਨੂੰ ਹਰੇਕ ਟਰੈਕਟਰ ਨੇ ਖਿੱਚ ਕੇ ਲੈ ਜਾਣਾ ਹੈ ਸੋ ਇਸ ਕਰਕੇ ਉਹਨਾਂ ਦੀ ਵੀ ਟਰੈਕਟਰਾਂ ਦੀ ਵੀ ਜ਼ਰੂਰਤ ਪੈਣੀ ਆ ਵਾਪਸ ਲੈ ਕੇ ਆਈਏ ਆਪ ਸਭ ਦਾ ਦੁਬਾਰਾ ਤਹਿ ਦਰੋਤਾਂ